NTV Punjab Himachal Haryana ਦੇਖ ਰਹੇ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਕਿ ਇੱਕ ਪਾਸੇ ਪੁਲਿਸ ਜਿਹੜੀ ਹੈ ਨਸ਼ੇੜੀਆਂ ਨੂੰ, ਦੂਸਰੇ ਪਾਸੇ ਤਸਕਰਾਂ ਨੂੰ ਨੱਥ ਪਾਉਣ ਦੇ ਲਈ ਜਿੱਥੇ ਕਾਸੋ ਅਭਿਆਨ ਚਲਾਏ ਜਾ ਰਹੇ ਨੇ, ਉੱਥੇ ਹੀ ਪੰਜਾਬ ਸਰਕਾਰ ਦੀਆਂ ਗਾਈਡਲਾਈਨ ਵੀ ਅੱਜ ਤੋਂ ਸਖਤ ਹੋ ਗਈਆਂ ਨੇ, ਕਿਉਂਕਿ ਜਿਹੜੇ ਤਸਕਰ ਨੇ, ਨਸ਼ਾ ਵੇਚਣ ਵਾਲੇ ਹੋਣ ਚਾਹੇ ਪੰਜਾਬ ਪੁਲਿਸ ਦੇ ਮੁਲਾਜ਼ਮ ਹੋਣ, ਅਗਰ ਉਹਨਾਂ ਦੇ ਕੋਲੋਂ ਕਿਸੇ ਵੀ ਤਰ੍ਹਾਂ ਦੀ ਰਿਕਵਰੀ ਹੁੰਦੀ ਆ ਤਾਂ ਪ੍ਰਾਪਰਟੀ ਅਟੈਚ ਕੀਤੀ ਜਾਊਗੀ। ਅੱਜ ਵੇਰਕਾ ਦੇ ਵਿੱਚ ਮੌਜੂਦ ਹਾਂ, ਬਹੁਤ ਸਾਰੇ ਅਜਿਹੀਆਂ ਹੀ ਭੈੜੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਮੁਜਰਮ ਗ੍ਰਿਫਤਾਰ ਕੀਤੇ ਗਏ ਨੇ। ਸਾਡੇ ਨਾਲ ACP Gurindervir Singh Sidhu ਨੇ, ਸਾਰੀ ਜਾਣਕਾਰੀ ਲੈਣੀ ਚਾਹਾਂਗੇ। ਸਰ, ਅੱਜ ਦੀ ਜਾਣਕਾਰੀ ਕੀ ਹੈ ਜਿਹੜੇ ਅੱਜ ਤੁਹਾਡੇ ਵੱਲੋਂ ਮੁਜਰਮ ਗ੍ਰਿਫਤਾਰ ਕੀਤੇ ਗਏ ਨੇ?
ਪਿਛਲੇ ਸੋਮਵਾਰ ਨੂੰ 24 ਜੂਨ ਨੂੰ ਸਾਡੇ ਇੱਕ ਵਾਰਦਾਤ ਹੋਈ ਸੀ ਵੇਰਕਾ ਥਾਣੇ ਦੇ ਏਰੀਏ ਦੇ ਵਿੱਚ, ਜਿਹਦੇ ਵਿੱਚ ਕਿ ਬਿੱਟੂ ਰਾਓ ਕਰਕੇ ਜਿਹੜੇ ਕਿ ਰਾਜਸਥਾਨ ਦੇ ਰਹਿਣ ਵਾਲੇ ਨੇ, ਉਹ ਠੇਕੇਦਾਰੀ ਦਾ ਕੰਮ ਕਰਦੇ, ਉਹਨਾਂ ਨੇ ਆਪਣੇ ਜਿਹੜੇ ਮੁਲਾਜ਼ਮਾਂ ਨੂੰ ਤਨਖਾਹ ਦੇਣੀ ਸੀ। ਚਾਰ ਨੌਜਵਾਨ ਆਉਂਦੇ ਨੇ ਡਿਸਕਵਰ ਬਾਈਕ ਤੇ, ਪਿਸਟਲ ਦੀ ਨੋਕ ਤੇ ਉਹਨਾਂ ਦੇ ਕੋਲੋਂ ਉਹਨਾਂ ਦਾ ਸਪਲੈਂਡਰ ਮੋਟਰਸਾਈਕਲ ਵੀ ਖੋਹ ਲੈਂਦੇ ਨੇ, ਉਹਨਾਂ ਦੇ ਦੋਵੇਂ ਮੋਬਾਈਲ ਵੀ ਤੇ ਕੈਸ਼ ਵੀ ਖੋਹ ਲੈਂਦੇ ਨੇ। ਉਹਦੇ ਵਿੱਚ ਮਾਣਯੋਗ ਕਮਿਸ਼ਨਰ ਸਾਹਿਬ ਦੀ ਅਤੇ ਸਾਡੇ ADCP 3 Navjot sir ਦੀ ਰਹਿਨੁਮਾਈ ਹੇਠ ਅਸੀਂ ਬਹੁਤ ਮਿਹਨਤ ਦੇ ਨਾਲ ਵਰਕ ਕੀਤਾ। ਇਹਦੇ ਵਿੱਚ ਟੀਮਾਂ ਬਣਾ ਕੇ SHO Verka inspector Amanjot Kaur ਹੋਣਾਂ ਨੇ, ਇਹਨਾਂ ਦੀ ਸਾਰੀ ਟੀਮ ਨੇ ਉਹਨੂੰ ਟਰੈਕ ਕਰਦਿਆਂ ਕਰਦਿਆਂ ਅਸੀਂ ਜਿਹੜੇ ਚਾਰੇ ਉਹ ਦੋਸ਼ੀ ਸੀਗੇ ਉਹ ਵੀ ਗ੍ਰਿਫਤਾਰ ਕਰ ਲਏ, ਜਿਹੜਾ ਉਹਨਾਂ ਨੇ ਬਾਈਕ ਖੋਹ ਕੀਤੀ ਸੀ ਤੇ ਜਿਹੜੇ ਉਹਨਾਂ ਨੇ ਉਹਦੇ ਵਿੱਚ ਵਰਤਿਆ ਸੀ ਮੋਟਰਸਾਈਕਲ ਜਿਹੜਾ ਡਿਸਕਵਰ, ਪਲੱਸ ਜਿਹੜਾ ਉਹਨਾਂ ਨੇ ਪਿਸਟਲ, ਇੱਕ ਪਿਸਟਲ ਦੇਸੀ ਸੀਗਾ, ਇੱਕ ਸੀ ਲਾਈਟਰ ਨੁਮਾ, ਉਹ ਵੀ ਸਾਰਾ ਕੁਝ ਅਸੀਂ ਬਰਾਮਦ ਕਰ ਲਿਆ।
ਸਰ, ਜਿਹੜੇ ਪਿਸਟਲ ਤੁਸੀਂ ਗੱਲ ਕੀਤੀ, ਇੱਕ ਦੇਸੀ ਸੀਗਾ, ਦੂਸਰਾ ਖਿਡੌਣਾ ਨੁਮਾਈ ਸੀਗਾ। ਜਿਹੜਾ ਦੇਸੀ ਸੀ ਕੀ ਇਹਨਾਂ ਦਾ ਆਪਣਾ ਸੀ? ਅਗਰ ਇਹਨਾਂ ਦਾ ਨਹੀਂ ਸੀ ਤਾਂ ਕਿੱਥੋਂ ਆਇਆ?
ਉਹ ਇਹਨਾਂ ਦਾ ਆਪਣਾ ਸੀ, ਉਹ ਇਹ ਪਹਿਲਾਂ ਵੀ ਵਾਰਦਾਤਾਂ ਦੇ ਵਿੱਚ ਯੂਜ਼ ਕਰਦੇ ਸੀ। ਉਹ ਅਸੀਂ ਹੁਣ ਡੂੰਘਾਈ ਦੇ ਨਾਲ ਉਹਦੇ ਪਿੱਛੇ ਜਾ ਰਹੇ ਹਾਂ ਵੀ ਇਹਨਾਂ ਨੇ ਲਿਆ ਕਿੱਥੋਂ, ਕਿੱਥੋਂ ਕੀਤਾ, ਕਿਉਂਕਿ ਇਹ ਕਿਸੇ ਹੋਰ ਬਾਹਰਲੀਆਂ ਸਟੇਟਾਂ ਤੋਂ ਇਹੋ ਜਿਹੇ ਪਿਸਟਲ ਲੈਂਦੇ ਨੇ ਜਿਹੜੇ 2 ਨੰਬਰ ਦੇ ਨੇ। ਇਸ ਤੋਂ ਇਲਾਵਾ ਜਿਹੜੀਆਂ ਹੋਰ ਕਈ ਇੱਥੇ ਵਾਰਦਾਤਾਂ ਹੋਈਆਂ, ਜਿਵੇਂ ਅਸੀਂ ਇਹਨਾਂ ਕੋਲ ਇੱਕ ਬਾਈਕ R15 sports bike ਆ ਜਿਹੜੀ ਬਰਾਮਦ ਕੀਤੀ, ਉਹ ਇਹਨਾਂ ਨੇ ਥਾਣਾ ਮਜੀਠਾ ਰੋਡ ਦੇ ਏਰੀਆ ਦੇ ਵਿੱਚੋਂ ਕੁਝ ਸਮਾਂ ਪਹਿਲਾਂ ਖੋਹ ਕੀਤੀ ਸੀ ਤੇ ਪੰਜ ਮੋਬਾਈਲ ਇਹਨਾਂ ਕੋਲੋਂ ਮਿਲੇ ਨੇ ਜਿਹੜੇ ਇਹਨਾਂ ਨੇ, ਜਿਹਦੇ ਵਿੱਚ ਆਈਫੋਨ ਟਾਈਫੋਨ ਵੀ ਨੇ, ਜਿਹੜੇ ਇਹਨਾਂ ਨੇ ਅਲੱਗ-ਅਲੱਗ ਲੋਕਾਂ ਕੋਲੋਂ ਇਹਨਾਂ ਹੀ ਏਰੀਆ ਦੇ ਵਿੱਚ ਅਲੱਗ-ਅਲੱਗ ਵਾਰਦਾਤਾਂ ਦੇ ਵਿੱਚ ਖੋਏ ਸੀਗੇ।
ਕੀ ਸਰ, ਜਿਹੜੇ ਹੁਣ ਫੜੇ ਗਏ ਨੇ, ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ, ਪੇਸ਼ਾ ਹੀ ਸੀਗਾ ਜਾਂ ਨਵੇਂ ਸੀ?
ਇਹਨਾਂ ਦੇ ਉੱਪਰ ਤਿੰਨ ਜਾਣਿਆਂ ਦੇ ਉੱਪਰ ਪਹਿਲਾਂ ਹੀ ਪਰਚੇ ਦਰਜ ਨੇ, ਜਿਵੇਂ ਰਾਜਵਿੰਦਰ ਦੇ ਉੱਪਰ ਵੀ ਪਰਚਾ ਦਰਜ ਹੈ, ਜਿਹੜਾ ਪਰਸ਼ੂਰਾਮ ਉਹਦੇ ਉੱਪਰ ਦੋ ਪਹਿਲਾਂ ਖੋਹ ਦੇ ਪਰਚੇ ਦਰਜ ਨੇ ਤੇ ਇੱਕ ਦੋ ਪਰਚੇ ਜਿਹੜੇ ਅਨਟਰੇਸ ਸੀ, ਜਿਵੇਂ ਹੁਣ R15 ਵਾਲਾ ਮਜੀਠਾ ਰੋਡ ਵਾਲਾ ਹੋ ਗਿਆ, ਜਾਂ ਜਿਹੜੇ ਮੋਬਾਈਲ ਅਸੀਂ ਬਰਾਮਦ ਕੀਤੇ ਨੇ ਉਹਨਾਂ ਦੇ ਇੱਥੇ ਅੰਮ੍ਰਿਤਸਰ ਐਂਡ ਦਿਹਾਤੀ ਦੇ ਏਰੀਆ ਦੇ ਵਿੱਚ ਜਿਹੜੇ ਨੇ ਉਹ ਪਰਚੇ ਅਨਟਰੇਸ ਚੱਲ ਰਹੇ ਸੀ, ਉਹ ਵੀ ਪਰਚੇ ਦਰਜ ਨੇ।
ਕੀ ਸਰ, ਜਿਹੜੇ ਹੁਣ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਕਿਉਂਕਿ ਗਾਈਡਲਾਈਨ ਚੇਂਜ ਹੋ ਚੁੱਕੀਆਂ ਨੇ, ਕਿਸ ਤਰ੍ਹਾਂ ਦੀ ਕਾਰਵਾਈ ਔਰ ਕਿਸ ਤਰ੍ਹਾਂ ਦਾ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹੋ ਪਬਲਿਕ ਦੇ ਨਾਲ ਡੀਲਿੰਗ ਦਾ?
ਦੇਖੋ, ਨਵੇਂ ਕਾਨੂੰਨ ਜਿਹੜੇ ਨੇ ਬੜੇ ਵਧੀਆ ਨੇ ਤੇ ਬੜੇ ਉਹ ਸੁਚੱਜੇ ਢੰਗ ਨਾਲ ਬਣਾਏ ਗਏ ਨੇ, ਜ਼ਿਆਦਾ ਸਖਤ ਨੇ। ਜਿਵੇਂ ਪਹਿਲੋਂ ਇਹਨਾਂ ਦੇ ਪ੍ਰਾਪਰਟੀ ਵਗੈਰਾ ਅਟੈਚ ਕਰਨ ਦੀਆਂ ਪ੍ਰੋਵੀਜ਼ਨਸ ਨਹੀਂ, ਉਹ ਵੀ ਨੇ, ਟਰਾਇਲ ਵਗੈਰਾ ਟਾਈਮ ਬਾਉਂਡ ਨੇ, ਠੀਕ ਹੈ। ਹੁਣ ਉਹਨਾਂ ਨੂੰ ਇੱਕ ਮਿੱਥੇ ਸਮੇਂ ਦੇ ਵਿੱਚ ਉਹਨਾਂ ਦਾ ਟਰਾਇਲ ਚੱਲ ਕੇ ਉਹਨਾਂ ਨੂੰ ਸਜ਼ਾ ਹੋਊਗੀ ਤੇ ਜਿਹੜੀ ਇਹਨਾਂ ਦੀ ਪ੍ਰਾਪਰਟੀ ਵਗੈਰਾ ਉਹ ਪਹਿਲੋਂ ਸਿਰਫ ਕੁਝ ਕਾਨੂੰਨਾਂ ਦੇ ਵਿੱਚ ਕੁਰਕ ਕੀਤੀ ਜਾਂਦੀ ਸੀ, ਹੁਣ ਇਹੋ ਜਿਹੇ ਕੋਈ ਵੀ ਕ੍ਰਾਈਮ ਉਹ ਕਰਦੇ ਆ, ਸਾਰਿਆਂ ਦੇ ਵਿੱਚ ਹੀ ਉਹ ਕੁਰਕ ਕਰਨ ਦੀ ਪ੍ਰੋਵੀਜ਼ਨ ਹੈ। ਸੋ ਬੜੇ ਸਖਤ ਨੇ। ਸੋ ਅਸੀਂ ਤੇ ਇਹੋ ਹੀ ਅਪੀਲ ਕਰਦੇ ਹਾਂ ਵੀ ਜਿਹੜੇ ਵੀ ਲੋਕ ਹੁਣ ਤੱਕ ਵੀ ਨਹੀਂ ਬਾਜ ਆਏ, ਉਹ ਹੁਣ ਹੀ ਬਾਜ ਆ ਜਾਣ, ਇਹੋ ਜਿਹਾ ਕੋਈ ਵੀ ਕੰਮ ਛੱਡ ਦੇਣ, ਨਹੀਂ ਤੇ ਜਿੰਨਾ ਵੀ ਕੁਝ ਇਹੋ ਜਿਹੀ ਉਹਨਾਂ ਨੇ ਵਾਰਦਾਤਾਂ ਨੂੰ ਬਣਾਇਆ ਹੋਊਗਾ, ਉਹ ਸਾਰਾ ਕੁਝ ਹੀ ਕੁਰਕ ਹੋ ਜਾਊਗਾ।
ਕੀ ਸਰ, ਜਿਹੜੇ ਇਹ ਨੌਜਵਾਨ ਲੁੱਟਾਂ ਖੋਹਾਂ ਨੂੰ ਵਾਰਦਾਤ ਦਾ ਅੰਜਾਮ ਦਿੰਦੇ ਸੀ, ਕਿਸੇ ਨੂੰ ਹੁਣ ਤੱਕ ਇੰਜਰਡ ਜਾਂ ਕਿਸੇ ਦੀ ਜਾਨ ਗਈ ਇਹਨਾਂ ਦੀ ਲੁੱਟ ਖੋਹ ਦੇ ਦੌਰਾਨ?
ਮਾਈਨਰ ਇੰਜਰੀਜ਼ ਹੋਈਆਂ ਨੇ, ਇਹ ਵਾਲੀ ਵਿੱਚ ਵੀ ਹੋਈਆਂ ਨੇ ਜਾਂ ਫਿਰ ਜਿਹੜੀ ਪਹਿਲੋਂ ਜਿਵੇਂ ਹੋਇਆ ਬਾਈਕ ਵਗੈਰਾ ਖੋਹ, ਮਾਈਨਰ ਇੰਜਰੀਜ਼ ਹੋਈਆਂ ਨੇ।
ਸਰ, ਵੇਰਕਾ ਔਰ ਮੁੱਦਲ ਕਮਿਸ਼ਨਰੇਟ ਦਾ ਇੱਕ ਇਕਲੌਤਾ ਏਰੀਆ ਵਾ, ਬਹੁਤ ਸਾਰੇ ਕ੍ਰਾਈਮ ਜਿਹੜੇ ਨੇ ਅਕਸਰ ਇਸ ਏਰੀਏ ਦੇ ਵਿੱਚ ਹੁੰਦੇ ਰਹੇ ਨੇ। ਪਿੱਛੇ ਜੇ ਸ਼ਾਇਦ ਇੱਕ ਜੂਏ ਦੀ ਰੇਡ ਵੀ ਹੋਈ ਸੀ, ਕੋਈ ਉਹਦੇ ਬਾਰੇ ਚਾਨਣਾ ਪਾਉਂਗੇ?
ਇਹ ਕਿਉਂਕਿ ਐਡਜੋਇਨਿੰਗ ਏਰੀਆ, ਦੋ ਜ਼ਿਲ੍ਹਿਆਂ ਨੂੰ ਜਿਵੇਂ ਹੱਦ ਹੁੰਦੀ ਹੈ ਨਾ, ਦੂਸਰੀ ਸਾਈਡ ਤੇ ਬਟਾਲਾ ਲੱਗਦਾ, ਇਸੇ ਕਰਕੇ ਸਾਡੇ ਇੱਥੇ ਇੱਕ ਹਾਈਟੈਕ ਨਾਕਾ ਵੀ ਪਲਾਨ ਕੀਤਾ ਗਿਆ, ਜਿਹੜਾ ਕਿ ਬੜੇ ਇਫੈਕਟਿਵਲੀ ਚੱਲ ਰਿਹਾ। ਸੋ ਇੱਥੇ ਨੋ ਡਾਊਟ ਜਦੋਂ ਕੋਈ ਮੰਨ ਲਓ ਸ਼ਹਿਰ ਦੇ ਵਿੱਚੋਂ ਵੀ ਵਾਰਦਾਤ ਕਰਕੇ ਜਿਹਨੇ ਇਸ ਸਾਈਡ ਨੂੰ ਭੱਜਣਾ ਹੋਊਗਾ ਜਾਂ ਉਧਰੋਂ ਆਉਂਦਾ ਹੋਊਗਾ, ਸੋ ਇਹ ਹੱਦ ਤੇ ਪੈਂਦਾ ਵਾ। ਸੋ ਇਸ ਤਰੀਕੇ ਨਾਲ ਅਸੀਂ ਉਹਨੂੰ ਜ਼ਿਆਦਾ ਸੈਂਸਿਟਿਵਲੀ ਲੈਂਦੇ ਹਾਂ। ਜਿਹੜੇ ਸਾਡੇ ਨਾਕੇ ਵਗੈਰਾ ਵੀ ਲੱਗਦੇ ਨੇ, ਮੁੱਦਲ ਹੈ ਜਾਂ ਹਾਈਟੈਕ ਨਾਕਾ, ਅਸੀਂ ਜ਼ਿਆਦਾ ਤਵੱਜੋ ਇੱਥੇ ਦਿੰਦੇ ਨੇ ਇਹਨਾਂ ਚੀਜ਼ਾਂ ਤੇ।
ਸਰ, ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਜਾਂ ਤਾਂ ਕਿਸੇ ਦੇ ਪਿੱਛੇ ਲੱਗਦੇ ਨੇ ਜਾਂ ਫਿਰ ਭਟਕ ਕੇ ਆਪਣੀ ਜਵਾਨੀ ਵੀ ਖਰਾਬ ਕਰਦੇ ਨੇ, ਆਪਣੇ ਮਾਪਿਆਂ ਦਾ ਨਾਮ ਵੀ ਔਰ ਪੰਜਾਬ ਦਾ ਮਾਹੌਲ ਵੀ।
ਦੇਖੋ, ਇਹ ਕੁਛ ਇਹਦੇ ਵਿੱਚ ਬੜੇ ਵੱਡੇ ਸੁਸਾਇਟਲ ਲੈਵਲ ਦੇ ਫੈਕਟਰ ਵੀ ਨੇ, ਜਿਵੇਂ ਕੋਈ ਕਹਿੰਦੇ ਨੇ ਵੀ ਅਸੀਂ ਬੇਰੁਜ਼ਗਾਰ ਆ, ਕੀ ਕੰਮ ਕਰਨਾ। ਬੜੇ ਲੋਕੀ ਇਹੋ ਜਿਹੇ ਵੀ ਨੇ ਜਿਹੜੇ ਕੋਈ ਛੋਟੇ-ਮੋਟੇ ਕੰਮ ਧੰਦੇ ਤੋਂ ਕੰਮ ਸ਼ੁਰੂ ਕਰ ਲੈਂਦੇ ਆ ਐਂਡ ਆਪਣੀ ਲਾਈਫ ਬਣਾ ਲੈਂਦੇ ਆ। ਇਹ ਤਾਂ ਕੋਈ ਗਲਤ ਸੰਗਤ ਦਾ ਸ਼ਿਕਾਰ ਹੋ ਜਾਂਦੇ ਆ ਜਾਂ ਕਿਸੇ ਗਲਤ ਪ੍ਰਭਾਵ ਹੇਠ ਆ ਜਾਂਦੇ ਆ। ਕਈ ਲੋਕੀ ਇਹਨਾਂ ਨੂੰ ਮਿਸਗਾਈਡ ਕਰ ਦਿੰਦੇ ਆ ਵੀ ਇਹੋ ਜਿਹੀ ਚੀਜ਼ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਸੌਖੇ ਕਿੰਨੇ ਕੁ ਪੈਸੇ ਕਮਾਏ ਜਾ ਸਕਦੇ। ਬਟ ਅਲਟੀਮੇਟਲੀ ਤੁਸੀਂ ਦੇਖਿਆ ਹੋਊਗਾ ਹਰ ਇੱਕ ਇਹੋ ਜਿਹੇ ਕੇਸ ਦੇ ਵਿੱਚ ਅੰਜਾਮ ਤੇ ਬੁਰਾ ਹੀ ਆ, ਭੈੜਾ ਹੀ ਆ, ਐਂਡ ਅੰਜਾਮ ਲਾਸਟ ਉਹਨਾਂ ਦਾ ਹੈ ਤਾਂ ਜੇਲ੍ਹ ਹੀ ਆ। ਸੋ ਇਹ ਜਿੰਨੀ ਛੇਤੀ ਕਈ ਲੋਕੀ ਛੱਡ ਵੀ ਦਿੰਦੇ ਨੇ, ਬੜੇ ਲੋਕੀ ਸੁਧਰ ਵੀ ਜਾਂਦੇ ਨੇ, ਇਹੋ ਜਿਹੜੇ ਕ੍ਰਾਈਮ ਕਰਕੇ ਸੁਧਰਦੇ ਵੀ ਨੇ।
ਅਸੀਂ ਤੁਹਾਨੂੰ ਦੱਸ ਦਈਏ, ਇਸ ਵੇਲੇ ਵੇਰਕੇ ਦੇ ਵਿੱਚ ਮੌਜੂਦ ਆ ਏਸੀਪੀ ਗੁਰਿੰਦਰਬੀਰ ਸਿੰਘ ਸਿੱਧੂ ਦੇ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ ਆ। ਅੱਜ ਦੀ ਨਵੀਂ ਗਾਈਡਲਾਈਨ ਦੇ ਉੱਪਰ ਵੀ ਚਾਨਣਾ ਪਾਇਆ ਗਿਆ। ਅਸੀਂ ਵੀ ਅਪੀਲ ਕਰਦੇ ਹਾਂ ਉਹਨਾਂ ਨੌਜਵਾਨਾਂ ਜਾਂ ਉਹਨਾਂ ਕ੍ਰਿਮੀਨਲਾਂ ਨੂੰ ਜੋ ਅਜੇ ਤੱਕ ਸੁਧਰ ਨਹੀਂ ਸਕੇ, ਹੁਣ ਸੁਧਰ ਜਾਓ, ਕਿਉਂਕਿ ਜਿੰਨਾ ਵੀ ਧਨ ਦੌਲਤ ਤੁਸੀਂ ਇਕੱਠਾ ਕੀਤਾ ਸ਼ਾਇਦ ਹੁਣ ਪੰਜਾਬ ਦੀ ਸਰਕਾਰ ਦੀ ਝੋਲੀ ਦੇ ਵਿੱਚ ਪੈਣ ਵਾਲਾ, ਪੰਜਾਬ ਦੇ ਖਜ਼ਾਨੇ ਦੇ ਵਿੱਚ ਜਾਣ ਵਾਲਾ, ਤਾਂ ਸੁਧਰ ਜਾਓ। ਕੋਈ ਵੀ ਨਿੱਕਾ ਮੋਟਾ ਕੰਮ ਕਰਕੇ ਆਪਣਾ ਪਰਿਵਾਰ ਪਾਲ ਲਓ, ਐਵੇਂ ਆਪਣੀ ਜ਼ਿੰਦਗੀ ਜਵਾਨੀ ਨੂੰ ਖਰਾਬ ਨਾ ਕਰੋ। ਅਸੀਂ ਇਸੇ ਹੀ ਤਰ੍ਹਾਂ ਦੀ ਇੱਕ ਪੋਜ਼ਿਟਿਵ ਖਬਰ ਦੇ ਨਾਲ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦੇਖਦੇ ਰਹੋ NTV Punjab Himachal Haryana. Cameraman Sanju ਦੇ ਨਾਲ ਕਸ਼ਮੀਰ ਸਿੰਘ ਗਿੱਲ।